ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ ਆਪੋਜੀਸ਼ਨ ਪਾਰਟੀ ਆ, ਖਾਸ ਕਰਕੇ ਆਪੋਜੀਸ਼ਨ ਕਾਂਗਰਸ ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਉਹ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ। ਪਰ ਮੈਂ ਇਹਨਾਂ ਨੂੰ ਗੁਜ਼ਾਰਿਸ਼ ਜ਼ਰੂਰ ਕਰੂੰਗਾ ਕਿ ਅਨਨਸੈਸਰੀ ਨਾਅਰੇਬਾਜ਼ੀ ਨਾ ਕਰਦੇ ਹੋਏ ਕੰਕਰੀਟ ਜਿਹੜੀ ਮਤਲਬ ਅੱਛੀ ਬਹਿਸ ਦੇ ਅੰਦਰ ਭਾਗ ਲਿਆ ਕਰਨ, ਅੱਛੇ ਤਰੀਕੇ ਨਾਲ ਭਾਗ ਲਿਆ ਕਰਨ, ਵਾਕਆਊਟ ਨਾ ਕਰਿਆ ਕਰਨ। ਔਰ ਵਾਕਆਊਟ ਕਰਨਾ ਹੁੰਦਾ ਤੁਸੀਂ ਜਾ ਕੇ ਬਾਅਦ ਚ ਪ੍ਰੈਸ ਬਾਜਵਾ ਸਾਹਿਬ ਕਰ ਲਿਆ ਕਰੋ, ਪਰ ਕਾਨਫਰੰਸ ਤੁਸੀਂ ਬੜੇ ਅੱਛੇ ਤਰੀਕੇ ਨਾਲ ਕਰ ਲੈਂਦੇ ਹੁੰਦੇ ਹੋ।
ਚਲੋ ਚੇਅਰ ਨੂੰ ਐਡਰੈਸ ਕਰੋ ਜੀ, ਚੇਅਰ ਨੂੰ ਐਡਰੈਸ ਕਰੋ ਜੀ।
ਇਹ ਬੜੇ ਅੱਛੇ ਤਰੀਕੇ ਨਾਲ ਕਰ ਲੈਂਦੇ ਨੇ ਕਿ ਬੜੀਆਂ ਮਨ ਘੜਤ ਕਹਾਣੀਆਂ ਵੀ ਬਣਾ ਲੈਂਦੇ ਨੇ, ਕੋਈ ਗੱਲ ਨਹੀਂ, ਬਣਾ ਲੈਣ ਦਿਓ ਇਹਨਾਂ ਨੂੰ।
ਠੀਕ,
ਤੋ ਇਸ ਗੱਲ ਕਰਕੇ ਇਹਨਾਂ ਨੂੰ 2 ਦਿਨ ਦਾ ਸਮਾਂ, ਬੈਠ ਜਾਓ ਟਿਕ ਕੇ ਆਰਾਮ ਨਾਲ, 2 ਦਿਨ ਦਾ ਸਮਾਂ ਤੁਹਾਨੂੰ ਮਿਲੂਗਾ।
ਆਪਾਂ ਅੱਗੇ ਚੱਲੀਏ ਜੀ। ਨਹੀਂ ਨਹੀਂ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
2 ਦਿਨਾਂ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ, ਜਦੋਂ ਮਰਜ਼ੀ ਰੱਖ ਲਿਓ।
ਇੱਧਰ ਨਹੀਂ ਨਹੀਂ, ਚੇਅਰ ਨੂੰ ਐਡਰੈਸ ਕੀਤਾ ਜਾਵੇ।
2 ਦਿਨ।
ਮੰਤਰੀ ਜੀ ਬੈਠੋ,
ਕੀ ਤੁਸੀਂ ਗੈਂਗਸਟਰ Punjab ਚ ਪਾਲੇ ਨਹੀਂ? ਪਾਲੇ ਨਹੀਂ ਗੈਂਗਸਟਰ Punjab ਚ? ਕਿਹਦੇ ਪਾਲੇ ਸੀ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਕਿਹਦੀ ਸਰਕਾਰ ਬੈਠੇ ਸੀਗੇ?
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਮੰਤਰੀ ਨਹੀਂ ਸੀਗੇ? ਚੰਨੀ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੈਪਟਨ ਸਾਹਿਬ ਦਾ ਮੰਤਰੀ ਨਹੀਂ ਸੀਗੇ? ਕੀ ਅੰਸਾਰੀ ਕੌਣ ਲੈ ਕੇ ਆਇਆ ਸੀ?
ਬੈਠੋ ਮੰਤਰੀ ਜੀ, ਬੈਠੋ,
ਇੱਕ ਮਿੰਟ ਬਾਜਵਾ ਸਾਹਿਬ, ਅੰਸਾਰੀ ਕੌਣ ਲੈ ਕੇ ਆਇਆ ਸੀ Punjab ਵਿੱਚ? ਅੰਸਾਰੀ ਤੁਸੀਂ ਲੈ ਕੇ ਆਏ ਸੀ Punjab ਵਿੱਚ, Punjab ਦੇ ਨੌਜਵਾਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਕਿ ਤੁਸੀਂ ਗੈਂਗਸਟਰ ਬਣੋ, Punjab ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਲੀਆਂ ਨੂੰ, ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ Punjab ਨੂੰ ਗੈਂਗਸਟਰ ਬਣਾਓ, ਤੇ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ Punjab ਨੂੰ ਬਰਬਾਦ ਕਰਨਾ ਚਾਹ ਰਹੇ ਹੋ।
ਬੈਠੋ, ਬੈਠੋ, ਬੈਠੋ।
Punjab ਜਾਣਦਾ ਬਾਜਵਾ ਸਾਹਿਬ ਕਿ ਤੁਸੀਂ ਗੈਂਗਸਟਰਵਾਦ ਪੈਦਾ ਕੀਤਾ Punjab ਵਿੱਚ। ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ, ਬਿਲਕੁਲ Punjab ਦੇ ਅੰਦਰੋਂ ਗੈਂਗਸਟਰਵਾਦ ਖਤਮ ਕਰਾਂਗੇ। ਲਾਰੈਂਸ ਬਿਸ਼ਨੋਈ ਨੂੰ, ਲਾਰੈਂਸ ਬਿਸ਼ਨੋਈ ਦੇ, ਜੇ ਤੁਸੀਂ ਮੇਰੀ ਗੱਲ ਸੁਣੋ, ਅਸੀਂ ਮੰਗ ਕਰਦੇ ਹਾਂ ਕਿ ਉਹਨੂੰ ਇੱਥੇ ਲਿਆਂਦਾ ਜਾਵੇ, ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ, ਔਰ ਤੁਸੀਂ ਬੀਜੇਪੀ ਦੀ ਹਮਾਇਤ ਕਰਦੇ ਹੋ।
ਮੈਂ ਮਾਣਯੋਗ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਚੇਅਰ ਨੂੰ ਐਡਰੈਸ ਕੀਤਾ ਜਾਵੇ।
ਔਰ ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ 'ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ Punjab ਦੇ ਲੋਕਾਂ ਨੂੰ ਪਤਾ ਲੱਗ ਗਿਆ, Punjab ਦੇ ਲੋਕਾਂ ਨੂੰ ਪਤਾ ਲੱਗ ਗਿਆ, Punjab ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਐਨੇ ਯੂ ਟਰਨ, ਐਨੇ ਯੂ ਟਰਨ, ਐਨੇ ਯੂ ਟਰਨ ਜ਼ਿੰਦਗੀ ਦੀ ਦੇਖਿਆ ਸੀ ਤਾਂ। ਤੁਸੀਂ ਤਾਂ ਬਾਰ-ਬਾਰ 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 ਜਿੰਨੇ ਮਰਜ਼ੀ FIR ਕਰਾ ਲਓ, ਜਿੰਨਿਆਂ ਮਰਜ਼ੀ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਲਕੁਲ, Punjab ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ, ਭਾਰਤੀ ਜਨਤਾ ਪਾਰਟੀ ਦੀਆਂ ਸੇਵਾਵਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ।
ਬੈਠੋ ਜੀ।
ਤੁਹਾਡਾ ਸਭ ਜਾਣਦਾ Punjab ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ, ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ। ਔਰ ਇਸੇ ਗੱਲ ਕਰਕੇ ਤੁਸੀਂ ਲੋਕਾਂ ਨੇ ਬੀਜੇਪੀ ਦੀ ਹਮਾਇਤ ਲੈ ਕੇ, ਬੀਜੇਪੀ ਦੇ ਆਪਦੇ ਲਿੰਕ ਵਰਤ ਕੇ ਸਾਡੇ ਉੱਪਰ ਝੂਠਾ ਮੁਕੱਦਮਾ ਦਰਜ ਕਰਾਇਆ। ਜਿੰਨੇ ਮਰਜ਼ੀ welcome speaker ਸਾਹਿਬ, welcome ਆ, ਸਵਾਗਤ ਆ ਇਸ FIR ਦਾ, ਇਸ FIR ਦਾ ਸਵਾਗਤ ਆ। ਇੱਕ ਨਹੀਂ 100 FIR ਕਰਾਓ, 50 ਕਰਾਓ, 100 ਕਰਾਓ, ਜਿੰਨੀਆਂ ਮਰਜ਼ੀ ਕਰਾਓ, ਜਿੰਨੀਆਂ ਮਰਜ਼ੀ ਕਰਾਓ।
Thank you. Thank you.
ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਅਸੀਂ ਤੁਹਾਡੇ ਵਾਂਗੂ ਡਰਦੇ ਨਹੀਂ, ਜਿੰਨੀਆਂ ਮਰਜ਼ੀ FIR ਕਰਾਉਣ।
Thank you. Thank you, thank you, thank you.
ਬਿਲਕੁਲ ਠੋਕ ਕੇ ਜਵਾਬ ਦੇਵਾਂਗੇ। ਪਤਾ ਲੱਗ ਗਿਆ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਲੋਕਾਂ ਨੂੰ ਪਤਾ ਲੱਗ ਗਿਆ ਕਿ Pratap Singh Bajwa ਦੇ ਭਾਰਤੀ Janata party ਦੇ ਨਾਲ ਕਿੱਡੇ ਵੱਡੇ ਅੱਛੇ ਸੰਬੰਧ ਨੇਗੇ।
Thank you. Thank you.